ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ, ਗੁਰੂ ਸਾਹਿਬਾਨ ਲੜੀਵਾਰ ਦਾ ਅਗਲਾ ਭਾਗ। ਜਨਮ ਸਥਾਨ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਨਮ ਕੱਤਕ ਦੀ ਪੁੰਨਿਆ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਮਾਤਾ ਤ੍ਰਿਪਤਾ ਜੀ ਤੇ ਮਾਤਾ ਮਹਿਤਾ ਕਾਲੂ ਜੀ ਦੇ ਘਰ ਹੋਇਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਨਮ ਸਥਾਨ ਹੋਣ ਕਰਕੇ ਅੱਜ ਕੱਲ੍ਹ ਇਸ ਦਾ ਨਾਮ ਨਨਕਾਣਾ ਸਾਹਿਬ ਹੈ। ਇਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਸੁਸ਼ੋਭਿਤ ਹੈ। ਨਨਕਾਣਾ ਸਾਹਿਬ ਲਾਹੌਰ ਤੋਂ 48 ਮੀਲ ਪੱਛਮ ਵੱਲ ਹੈ। ਰਾਏ ਭੋਏ ਭੱਟੀ ਮੁਸਲਮਾਨ ਸਰਦਾਰ ਤਲਵੰਡੀ ਦੇ ਆਸ-ਪਾਸ ਦੇ ਇਲਾਕੇ ਦੇ ਮਾਲਕ ਸਨ। ਮੁਸਲਮਾਨਾਂ ਦੀ ਹਕੂਮਤ ਸਮੇਂ ਬਹੁਤ ਸਾਰੇ ਭੱਟੀ ਰਾਜਪੂਤ ਮੁਸਲਮਾਨ ਬਣ ਗਏ ਸਨ। ਵਿੱਦਿਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ 7 ਸਾਲ ਉਮਰ ਦੇ ਵਿੱਚ ਪਿਤਾ ਜੀ ਨੇ ਗੋਪਾਲ ਪੰਡਤ ਪਾਸ ਹਿੰਦੀ ਪੜ੍ਹਨ ਭੇਜਿਆ, ਫਿਰ ਬ੍ਰਿਜ ਲਾਲ ਪੰਡਤ ਪਾਸ ਸੰਸਕ੍ਰਿਤੀ ਪੜ੍ਹਨ ਭੇਜਿਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ 13 ਸਾਲ ਦੀ ਹੋ ਗਈ ਤਾਂ ਆਪ ਜੀ ਨੂੰ ਤਲਵੰਡੀ ਦੇ ਮੌਲਵੀ ਕੁਤਬਦੀਨ ਪਾਸ ਫਾਰਸੀ ਪੜ੍ਹਨ ਭੇਜਿਆ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤੀਖਣ ਬੁੱਧੀ ਨੂੰ ਵੇਖ ਕੇ ਤਿੰਨੇ ਉਸਤਾਦ ਬਹੁਤ ਹੈਰਾਨ ਹੋਏ। ਸਤਿਗੁਰੂ ਜੀ ਨੂੰ ਤੀਖਣ ਬੁੱਧੀ ਦੇ ਨਾਲ-ਨਾਲ ਆਤਮਿਕ ਜੀਵਨ ਦੀ ਵੀ ਬਹੁਤ ਸੂਝ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਾਲ ਉਮਰ ਦਾ ਗੰਭੀਰ ਜੀਵਨ ਤੱਕਦੇ ਨਗਰ ਦੇ ਸਭ ਧਰਮਾਂ ਦੇ ਬਸ਼ਿੰਦੇ ਸਿਰ ਨਿਵਾਉਣ ਲੱਗ ਪਏ ਸਨ। ਰਾਏ ਬੁਲਾਰ ਵੀ ਆਖਣ ਲੱਗ ਪਿਆ ਸੀ ਕਿ ਇਸ ਬਾਲਕ ਤੇ ਖੁਦਾ ਦੀ ਖਾਸ ਰਹਿਮਤ ਹੈ। ਜਨੇਊ। ਸ਼ਾਸਤਰਾਂ ਅਨੁਸਾਰ ਬ੍ਰਾਹਮਣ, ਖੱਤਰੀ, ਵੈਸ਼ ਵਾਸਤੇ ਆਤਮਿਕ ਜਨਮ ਦੀ ਖਾਤਰ ਜਨੇਊ ਪਹਿਨਣ ਦੀ ਮਰਿਆਦਾ ਹੈ। ਸ਼ੂਦਰ ਨੂੰ ਜਨੇਊ ਪਹਿਨਣ ਦਾ ਅਧਿਕਾਰ ਨਹੀਂ ਹੈ। ਜਨੇਊ ਸੂਤਰ ਦਾ ਧਾਗਾ ਵੱਟ ਕੇ ਤੀਰਾ ਕਰਕੇ ਉਸ ਦੀ ਡੋਰ ਵੱਟਣੀ ਹੁੰਦੀ ਹੈ। ਜਨੇਊ ਨੂੰ ਖੱਬੇ ਮੋਢੇ ਤੋਂ ਪਹਿਨਣ ਕੇ ਸੱਜੀ ਵੱਖੀ ਵੱਲ ਲਿਜਾਇਆ ਜਾਂਦਾ ਹੈ। ਸੰਸਾਰਿਕ ਆਦਿਕ ਕਰਮ ਕਰਾਉਣ ਲਈ ਇੱਕ ਪੁਰੋਹਿਤ ਹੁੰਦਾ ਹੈ। ਬਾਬਾ ਮਹਿਤਾ ਕਾਲੂ ਜੀ ਦਾ ਪੁਰੋਹਿਤ ਹਰਦਿਆਲ ਸੀ, ਜੋ ਤਲਵੰਡੀ ਦਾ ਹੀ ਵਸਨੀਕ ਸੀ। ਜਦੋਂ ਸਾਰਾ ਨਗਰ, ਸਰੀਕਾ, ਪੰਚਾਇਤ ਦੇ ਸਾਰੇ ਸਾਕ ਸੰਬੰਧੀ ਜੁੜ ਕੇ ਬੈਠੇ ਤਾਂ ਪੁਰੋਹਿਤ ਹਰਦਿਆਲ ਨੇ ਜਨੇਊ ਦੀਆਂ ਰਸਮਾਂ ਸ਼ੁਰੂ ਕੀਤੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਹੀ ਬੈਠੇ ਸਨ। ਅਦੁੱਤੀ ਦ੍ਰਿੜਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗਲੇ ਵਿੱਚ ਪੁਰੋਹਿਤ ਹਰਦਿਆਲ ਜਨੇਊ ਪਾਉਣ ਲੱਗਾ ਤਾਂ ਆਪ ਜੀ ਨੇ ਪਰੇ ਸੱਥ ਵਿੱਚ ਪੁਰੋਹਿਤ ਦਾ ਹੱਥ ਰੋਕ ਦਿੱਤਾ ਤੇ ਸਤਿਗੁਰੂ ਜੀ ਕਹਿਣ ਲੱਗੇ, "ਜੀ ਪੰਡਤ ਜੀ, ਜਨੇਊ ਪਾਇਆ ਸਾਡੇ ਲੋਕਾਂ ਦਾ ਦੂਜਾ ਜਨਮ ਹੁੰਦਾ, ਇਸ ਨੂੰ ਤੁਸੀਂ ਆਤਮਿਕ ਜਨਮ ਆਖਦੇ ਹੋ ਤਾਂ ਫਿਰ ਇਹ ਜਨੇਊ ਵੀ ਕਿਸੇ ਹੋਰ ਕਿਸਮ ਦਾ ਹੋਣਾ ਚਾਹੀਦਾ। ਇਹ ਤਾਂ ਕਪਾਹ ਦੇ ਧਾਗੇ ਦਾ ਬਣਿਆ ਹੋਇਆ ਹੈ। ਇਸ ਨੇ ਮੈਲਾ ਵੀ ਹੋ ਜਾਣਾ ਹੈ, ਟੁੱਟ ਵੀ ਜਾਣਾ ਹੈ, ਦੁਬਾਰਾ ਵੱਟਣਾ ਪੈਣਾ ਹੈ। ਜਦੋਂ ਅੰਤ ਵੇਲੇ ਸਰੀਰ ਤੇ ਆਤਮਾ ਦਾ ਵਿਛੋੜਾ ਹੋਵੇਗਾ ਤਾਂ ਇਹ ਜਨੇਊ ਵੀ ਚਿਖਾ ਵਿੱਚ ਨਾਲ ਹੀ ਸੜ ਜਾਵੇਗਾ।"
ਫਿਰ ਇਹ ਜਨੇਊ ਆਤਮਿਕ ਜਨਮ ਲਈ ਕਿਵੇਂ ਬਣਿਆ ਹੋਇਆ? 10 ਸਾਲਾਂ ਦੇ ਬਾਲਕ ਨੇ ਸ਼ਸਤਰਾਂ ਤੇ ਅਧਿਕਾਰਾਂ ਨੂੰ ਵੰਗਾਰਿਆ ਸੀ। ਪੰਡਤ ਜੀ ਨੇ ਮਿੱਠੇ ਬੋਲਾਂ ਨਾਲ ਸਤਿਗੁਰੂ ਜੀ ਨੂੰ ਪ੍ਰੇਰਨ ਦੇ ਯਤਨ ਕੀਤੇ। ਮਾਤਾ ਜੀ ਤੇ ਪਿਤਾ ਜੀ ਨੇ ਵੀ ਲਾਡ ਨਾਲ ਸਮਝਾਇਆ ਕਿ ਸ਼ਸਤਰਾਂ ਦੀ ਉਲੰਘਣਾ ਕਰਨਾ ਪਾਪ ਹੈ, ਪਰ ਜਗਤ ਦੇ ਬਾਲੀ ਆਪਣੇ ਇਰਾਦੇ ਦੇ ਦ੍ਰਿੜ ਰਹੇ। ਗੁਰੂ ਸਾਹਿਬਾਨ ਜੀ ਦਾ ਉੱਤਰ ਸੀ ਕਿ ਆਤਮਿਕ ਜਨਮ ਲਈ ਆਤਮਿਕ ਜਨੇਊ ਦੀ ਲੋੜ ਹੈ। ਜੇ ਪੁਰੋਹਿਤ ਜੀ ਦੇ ਪਾਸ ਇਸ ਤਰ੍ਹਾਂ ਦਾ ਜਨੇਊ ਹੈ ਤਾਂ ਦੇ ਦੇਣ, ਅਸੀਂ ਪਾ ਲਵਾਂਗੇ। ਜੀਵਨ ਦੇ ਸੰਗਰਾਮ ਵਿੱਚ ਸਤਿਗੁਰੂ ਜੀ ਦੀ ਇਹ ਪਹਿਲੀ ਜਿੱਤ ਸੀ। ਵਾਹਿਗੁਰੂ ਜੀ। ਮੱਝਾਂ ਚਾਰਨੀਆਂ। ਰਾਏ ਬੁਲਾਰ 10 ਪਿੰਡਾਂ ਦਾ ਮਾਲਕ ਸੀ। ਉਸ ਦੇ ਪਿਓ ਰਾਏ ਭੋਏ ਨੂੰ ਮੁਸਲਮਾਨ ਹੋ ਜਾਣ ਤੇ ਹਕੂਮਤ ਵੱਲੋਂ ਇਹ ਜਾਗੀਰ ਮਿਲੀ ਸੀ। ਬਾਬਾ ਮਹਿਤਾ ਕਾਲੂ ਜੀ ਇਹਨਾਂ 10 ਪਿੰਡਾਂ ਦੇ ਪਟਵਾਰੀ ਸਨ। ਰਾਏ ਬੁਲਾਰ ਨੇ ਕੁਝ ਜ਼ਮੀਨ ਦੀ ਮਾਲਕੀ ਵੀ ਬਾਬਾ ਜੀ ਨੂੰ ਦੇ ਦਿੱਤੀ ਸੀ। ਵਾਹੀ ਦਾ ਕੰਮ ਬਾਬਾ ਜੀ ਮੁਜ਼ਾਹਰਿਆਂ ਤੋਂ ਕਰਵਾਉਂਦੇ ਸਨ। ਇਹ ਜ਼ਮੀਨ ਤਲਵੰਡੀ ਦੇ ਨੇੜੇ ਹੀ ਸੀ, ਜਿਸ ਕਰਕੇ ਗੁਰੂ ਨਾਨਕ ਦੇਵ ਜੀ ਦੀ ਛੋਟੀ ਉਮਰ ਵਿੱਚ ਖੇਤਾਂ ਵਿੱਚ ਫੇਰਾ ਤੋਰਾ ਤੇ ਰੱਖਣ ਲੱਗ ਪਏ ਸਨ। ਖੁੱਲ੍ਹੀਆਂ ਜ਼ਮੀਨਾਂ ਹੁੰਦੀਆਂ ਸਨ, ਇਸ ਲਈ ਚਰਾਂਦਾਂ ਵੀ ਬਹੁਤ ਸਨ। ਇਸ ਕਰਕੇ ਲੋਕ ਮਾਲ ਡੰਗਰ ਵੀ ਬਹੁਤ ਰੱਖਦੇ ਸੀ। ਬਾਬਾ ਮਹਿਤਾ ਕਾਲੂ ਜੀ ਨੇ ਵੀ ਬਹੁਤ ਸਾਰਾ ਮਾਲ ਡੰਗਰ ਰੱਖਿਆ ਹੋਇਆ ਸੀ। ਕਾਮੇ ਪਸ਼ੂਆਂ ਨੂੰ ਛੱਡ ਕੇ ਜੂਹ ਵਿੱਚ ਲੈ ਜਾਇਆ ਕਰਦੇ ਸਨ। ਗੁਰੂ ਸਾਹਿਬ ਵੀ ਪੜ੍ਹਨ ਤੋਂ ਵਿਹਲੇ ਹੋ ਕੇ ਕਾਮਿਆਂ ਨਾਲ ਚਲੇ ਜਾਂਦੇ ਤੇ ਮੱਝਾਂ ਚਾਰਨ ਲੱਗ ਜਾਂਦੇ। ਨਾਲ ਹੀ ਆਪ ਜੀ ਆਪਣੀ ਸੁਰਤ ਕਰਤਾਰ ਨਾਲ ਜੋੜ ਲੈਂਦੇ। ਕਈ ਵਾਰੀ ਮੱਝਾਂ ਦਾ ਪਾਲੀ ਕਾਮਾ ਛੁੱਟੀ ਤੇ ਹੁੰਦਾ ਸੀ ਤੇ ਆਪ ਜੀ ਪਿਤਾ ਜੀ ਦੀ ਆਗਿਆ ਅਨੁਸਾਰ ਮੱਝਾਂ ਨੂੰ ਚਰਾਂਦਾਂ ਵੱਲ ਲੈ ਜਾਇਆ ਕਰਦੇ ਸਨ। ਇੱਕ ਦਿਨ ਇਕੱਲੇ ਹੀ ਸਨ ਤੇ ਸੁਰਤ ਕਰਤਾਰ ਨਾਲ ਜੁੜ ਗਈ ਤੇ ਪਸ਼ੂ ਕਿਸਾਨਾਂ ਦੇ ਖੇਤਾਂ ਵੱਲ ਚੱਲ ਗਏ। ਜਦੋਂ ਕਿਸਾਨਾਂ ਨੇ ਰੌਲਾ ਪਾਇਆ, ਆਪ ਜੀ ਦੀ ਲਿਵ ਟੁੱਟ ਗਈ ਤੇ ਰਵਾਂ ਰਵੀ ਡੰਗਰ ਕਿਸਾਨ ਦੇ ਖੇਤਾਂ ਵਿੱਚੋਂ ਬਾਹਰ ਕੱਢ ਦਿੱਤੇ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੈ ਕੇ ਕਿਸਾਨ ਰਾਏ ਬੁਲਾਰ ਦੇ ਕੋਲੇ ਪਹੁੰਚ ਗਏ ਤੇ ਆਪਣੇ ਨੁਕਸਾਨ ਹੋਏ ਬਾਰੇ ਦੱਸਣ ਲੱਗੇ ਤੇ ਸਾਰੀ ਵਿਥਿਆ ਸੁਣਾਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਠਰਮੇ ਨਾਲ ਉੱਤਰ ਦਿੱਤਾ ਕਿ ਸਾਰੇ ਜਗਤ ਦਾ ਪਾਲਣਹਾਰ ਤੇ ਸਾਰੇ ਰੱਖਣ ਵਾਲੇ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਨਾਲ ਸਭ ਕੁਝ ਠੀਕ ਠਾਕ ਹੈ। ਉਸ ਕਾਦਰ ਦੇ ਘਰ ਕੋਈ ਘਾਟ ਨਹੀਂ ਹੈ। ਉਸ ਕਰਤਾਰ ਦੇ ਦਰ ਤੇ ਸਭ ਕੁਝ ਮਿਲ ਜਾਂਦਾ ਹੈ। ਖਾਲਕ ਖਲਕਤ ਤੇ ਬੰਦਗੀ ਨਾਲ ਆਪ ਜੀ ਨੇ ਛੋਟੀ ਉਮਰੇ ਹੀ ਵਾਹਿਗੁਰੂ ਜੀ ਨਾਲ ਲਿਵ ਜੋੜ ਲਈ ਸੀ। ਕੁੜਮਾਈ ਤੇ ਵਿਆਹ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕੁੜਮਾਈ ਅਪ੍ਰੈਲ 1485 ਈਸਵੀ ਨੂੰ ਨਗਰ ਬਟਾਲਾ ਦੇ ਰਹਿਣ ਵਾਲੇ ਮੂਲ ਚੰਦ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਨਾਲ ਹੋਈ ਸੀ। ਉਸ ਵੇਲੇ ਆਪ ਜੀ ਦੀ ਉਮਰ 16 ਸਾਲ ਦੀ ਸੀ। ਬਾਬਾ ਮੂਲ ਚੰਦ ਜੀ ਪਿੰਡ ਪੱਖੋਕੇ ਰੰਧਾਵੇ ਦੇ ਪਟਵਾਰੀ ਸਨ। ਇਹ ਸਾਕ ਗੁਰੂ ਜੀ ਦੇ ਭਣੋਈਏ ਭਾਈ ਜੈ ਰਾਮ ਜੀ ਰਾਹੀਂ ਹੋਇਆ ਸੀ। ਭਾਈ ਜੈ ਰਾਮ ਜੀ ਖਾਨਪੁਰ ਦੇ ਰਹਿਣ ਵਾਲੇ ਉੱਪਲ ਖੱਤਰੀ ਸਨ ਅਤੇ ਨਵਾਬ ਦੌਲਤ ਖਾਨ ਲੋਧੀ ਕੋਲ ਮਾਲ ਦੇ ਮਹਿਕਮੇ ਵਿੱਚ ਜ਼ਿੰਮੇਵਾਰ ਅਫਸਰ ਸਨ, ਆਮਿਲ ਜ਼ਿੰਮੇਵਾਰ ਅਫਸਰ ਸਨ। ਕਈ ਵਾਰ ਭਾਈ ਜੈ ਰਾਮ ਜੀ ਮਹਿਕਮੇ ਦੇ ਕੰਮ ਤਲਵੰਡੀ ਜਾਣਾ ਪੈਂਦਾ ਸੀ। ਇੱਕੋ ਮਹਿਕਮੇ ਵਿੱਚ ਹੋਣ ਕਰਕੇ ਭਾਈ ਜੈ ਰਾਮ ਜੀ ਬਾਬਾ ਮਹਿਤਾ ਕਾਲੂ ਜੀ ਨਾਲ ਗੂੜ੍ਹੀ ਸਾਂਝ ਬਣਦੀ ਗਈ। ਫਿਰ ਬਾਬਾ ਜੀ ਨੇ ਆਪਣੀ ਲੜਕੀ ਬੀਬੀ ਨਾਨਕੀ ਦੀ ਸ਼ਾਦੀ ਭਾਈ ਜੈ ਰਾਮ ਜੀ ਨਾਲ ਕਰ ਦਿੱਤੀ। ਭਾਈ ਜੈ ਰਾਮ ਜੀ ਨੂੰ ਬਟਾਲੇ ਵੱਲ ਵੀ ਜਾਣਾ ਪੈਂਦਾ ਸੀ। ਜਦੋਂ ਬਾਬਾ ਮੂਲ ਚੰਦ ਜੀ ਨਾਲ ਸਾਂਝ ਪਈ ਤਾਂ ਉਹਨਾਂ ਦੀ ਸੁਪੁੱਤਰੀ ਦਾ ਸਾਕ ਭਾਈ ਜੈ ਰਾਮ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਰਵਾ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਈ 1487 ਈਸਵੀ ਨੂੰ ਹੋਇਆ ਸੀ। ਉਸ ਵੇਲੇ ਆਪ ਜੀ ਦੀ ਉਮਰ 18 ਸਾਲ ਦੀ ਸੀ। ਜੰਝ ਬਟਾਲੇ ਗਈ। ਇੱਥੇ ਜੰਝ ਨੇ ਡੇਰਾ ਕੀਤਾ। ਉੱਥੇ ਅੱਜ ਵੀ ਉਸ ਵੇਲੇ ਦੀ ਕੱਚੀ ਕੰਧ ਦਾ ਨਮੂਨਾ ਸੰਭਾਲਿਆ ਹੋਇਆ ਹੈ। ਗੁਰੂ ਸਾਹਿਬ ਜੀ ਦਾ ਵਿਆਹ ਪੁਰਬ ਹਰ ਸਾਲ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਘਰ ਦੋ ਪੁੱਤਰਾਂ ਬਾਬਾ ਲਖਮੀ ਚੰਦ ਤੇ ਬਾਬਾ ਸ੍ਰੀ ਚੰਦ ਨੇ ਜਨਮ ਲਿਆ।
ਜੀ। ਭਾਈ ਮਰਦਾਨਾ ਜੀ ਮਰਾਸੀ ਵੀਰ ਬਾਦਰੇ ਦੇ ਪੁੱਤਰ ਸੀ। ਉਹਨਾਂ ਦਾ ਜਨਮ ਤਲਵੰਡੀ ਵਿਖੇ ਹੀ ਫੱਗਣ 1460 ਈਸਵੀ ਵਿੱਚ ਹੋਇਆ ਸੀ। ਮਰਦਾਨਾ ਗੁਰੂ ਸਾਹਿਬ ਜੀ ਨਾਲੋਂ 9 ਸਾਲ ਵੱਡੇ ਸਨ। ਭਾਈ ਮਰਦਾਨਾ ਜੀ ਨੂੰ ਰਾਗ ਦਾ ਬਹੁਤ ਸ਼ੌਂਕ ਸੀ। ਉਹਨਾਂ ਦਾ ਪਿਆਰਾ ਤੰਤੀ ਸਾਜ਼ ਰਬਾਬ ਸੀ। ਰਾਗਾਂ ਦੇ ਸ਼ੌਂਕ ਕਾਰਨ ਹੀ ਭਾਈ ਮਰਦਾਨਾ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਦਾ ਸੁਭਾਗ ਮਿਲਿਆ। ਉਹਨਾਂ ਦਾ ਨਾਮ ਸਤਿਗੁਰੂ ਜੀ ਦੇ ਨਾਮ ਦੇ ਨਾਲ ਅਤੁੱਟ ਤੌਰ 'ਤੇ ਜੁੜਿਆ ਹੋਇਆ ਹੈ। ਸਿੱਖ ਇਤਿਹਾਸ ਇਹ ਸਾਫ਼ ਤਾਂ ਨਹੀਂ ਦੱਸਿਆ ਗਿਆ ਕਿ ਮਰਦਾਨਾ ਜੀ ਦਾ ਸਾਥ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਕਦੋਂ ਸ਼ੁਰੂ ਹੋਇਆ, ਪਰ ਪਿੰਡਾਂ ਦੇ ਜੀਵਨ ਦੇ ਹਿਸਾਬ ਨਾਲ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸਾਥ ਛੋਟੀ ਉਮਰ ਵਿੱਚ ਹੀ ਬਣ ਗਿਆ ਹੋਊ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ 10 ਪਿੰਡਾਂ ਦੇ ਪਟਵਾਰੀ ਸਨ। ਇਸ ਲਈ ਭਾਈ ਮਰਦਾਨਾ ਜੀ ਦੇ ਪਿਤਾ ਬਾਦਰੇ ਦਾ ਬਾਬਾ ਮਹਿਤਾ ਕਾਲੂ ਜੀ ਦੇ ਘਰ ਨਿੱਤ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਗੁਰੂ ਸਾਹਿਬ ਜੀ ਦੇ ਘਰੋਂ ਉਸ ਦੀਆਂ ਸੈਂਕੜੇ ਲੋੜਾਂ ਪੂਰੀਆਂ ਹੁੰਦੀਆਂ ਸਨ। ਆਪਣੇ ਪਿਤਾ ਜੀ ਨਾਲ ਮਰਦਾਨਾ ਵੀ ਆਉਂਦਾ ਸੀ। ਮਰਾਸੀ ਦੀ ਆਜੀਵਿਕਾ ਹੀ ਇਸ ਗੱਲ ਵਿੱਚ ਗੱਲ ਹੁੰਦੀ ਹੈ ਕਿ ਉਹ ਕਿਸਾਨ ਦੇ ਖੇਤ ਵਿੱਚ ਜਾ ਕੇ ਚੰਗੀ ਫਸਲ ਦੀ ਦੁਆ ਮੰਗਦੇ ਰਹੇ। ਬਾਦਰੇ ਦਾ ਇਹੀ ਕਿੱਤਾ ਸੀ ਕਿ ਬਾਦਰੇ ਦੇ ਨਾਲ ਉਸਦੇ ਪੁੱਤਰ ਮਰਦਾਨੇ ਦਾ ਵੀ ਇਹੀ ਕਿੱਤਾ ਸੀ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਜੀ ਦੇ ਗੁਣ ਦੀ ਕਦਰ ਕਰਕੇ ਉਹਨਾਂ ਨੂੰ ਆਪਣਾ ਬਣਾ ਲਿਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਮੇਂ ਭਾਈ ਮਰਦਾਨੇ ਨਾਲ ਗੂੜ੍ਹੀ ਸਾਂਝ ਪੈ ਗਈ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥ ਨਾਲ ਭਾਈ ਮਰਦਾਨਾ ਜੀ ਵੀ ਇਸ ਗੁਣ ਦਾ ਹੋਰ ਵਾਧਾ ਹੁੰਦਾ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਿਰਤਾਂਤ ਨੂੰ ਪੜ੍ਹ ਕੇ ਇਹ ਪਤਾ ਲੱਗ ਜਾਂਦਾ ਹੈ ਕਿ ਭਾਈ ਮਰਦਾਨੇ ਜੀ ਤੋਂ ਇਲਾਵਾ ਹੋਰ ਕਿਸੇ ਮਨੁੱਖ ਨੂੰ ਇੰਨੇ ਲੰਮੇ ਸਮੇਂ ਸਤਿਗੁਰੂ ਨਾਨਕ ਦੇਵ ਜੀ ਦੇ ਨਾਲ ਰਹਿਣ ਦਾ ਸੁਭਾਗ ਪ੍ਰਾਪਤ ਨਹੀਂ ਹੋਇਆ। ਭਾਈ ਮਰਦਾਨਾ 47 ਸਾਲ ਤੱਕ ਸਤਿਗੁਰੂ ਜੀ ਨਾਲ ਰਹੇ। ਕੀਰਤਨ ਦੀ ਖਾਤਰ ਹੀ ਭਾਈ ਮਰਦਾਨਾ ਜੀ ਦੀ ਸਾਂਝ ਸਤਿਗੁਰੂ ਜੀ ਨਾਲ ਬਣੀ ਰਹੀ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਰਚਿਤ ਬਾਣੀ ਨੂੰ ਘੱਟੋ ਘੱਟ 47 ਸਾਲ ਭਾਈ ਮਰਦਾਨਾ ਜੀ ਨੇ ਗਾਇਆ ਤੇ ਸੁਣਿਆ ਸੀ। ਭਾਈ ਮਰਦਾਨਾ ਜੀ ਤਨੋਂ ਮਨੋਂ ਸਤਿਗੁਰੂ ਜੀ ਦਾ ਸ਼ਰਧਾਲੂ ਬਣ ਗਿਆ ਸੀ। ਇਹੀ ਸਭ ਕਾਰਨ ਹੈ ਕਿ ਸਿੱਖ ਪੰਥ ਵਿੱਚ ਉਹਨਾਂ ਨੂੰ ਭਾਈ ਦੀ ਪਦਵੀ ਮਿਲ ਰਹੀ ਹੈ। ਰਬਾਬ ਸਾਜ਼ ਵਜਾਉਣ ਕਰਕੇ ਭਾਈ ਮਰਦਾਨਾ ਜੀ ਰਬਾਬੀ ਅਖਵਾਏ। ਉਹਨਾਂ ਤੋਂ ਬਾਅਦ ਉਹਨਾਂ ਦੇ ਖਾਨਦਾਨ ਵਿੱਚੋਂ ਜੋ ਵੀ ਗੁਰੂ ਘਰ ਵਿੱਚ ਕੀਰਤਨ ਕਰਦੇ ਰਹੇ, ਰਬਾਬੀ ਅਖਵਾਉਂਦੇ ਰਹੇ। ਭਾਈ ਮਰਦਾਨਾ ਜੀ ਦੀ ਉਮਰ 75 ਸਾਲ ਦੇ ਕਰੀਬ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਰਤੇ ਰਾਗਾਂ ਵੱਲ ਧਿਆਨ ਕੀਤਿਆਂ ਸਪਸ਼ਟ ਹੁੰਦਾ ਹੈ ਕਿ 31 ਰਾਗਾਂ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ 19 ਰਾਗ ਵਰਤੇ ਹਨ, ਭਾਵ ਕਿ ਸਤਿਗੁਰੂ ਜੀ ਨੇ 19 ਰਾਗਾਂ ਵਿੱਚ ਬਾਣੀ ਰਚੀ ਹੈ ਤੇ ਗਾਇਨ ਕੀਤੀ ਹੈ। ਇਹ ਕਹਿਣਾ ਸੱਚ ਹੈ ਕਿ 47 ਸਾਲਾਂ ਦੀ ਸੰਗਤ ਸਦਕਾ ਭਾਈ ਮਰਦਾਨਾ ਜੀ ਇਹਨਾਂ 19 ਰਾਗਾਂ ਨੂੰ ਗਾਉਣ ਤੇ ਰਬਾਬ ਉੱਤੇ ਵਜਾਉਣ ਵਿੱਚ ਉੱਚ ਕੋਟੀ ਦਾ ਕਲਾਕਾਰ ਹੋ ਚੁੱਕਿਆ ਸੀ। ਉਹ 19 ਰਾਗ ਇਹ ਹਨ। ਨੰਬਰ 1 ਆਸਾ ਦੀ ਵਾਰ, ਭੈਰੋ, ਪ੍ਰਭਾਤੀ, ਸੂਹੀ, ਬਿਲਾਵਲ, ਰਾਮਕਲੀ, ਤੁਖਾਰੀ, ਗੁਜਰੀ, ਸਾਰੰਗ, ਸ੍ਰੀ ਰਾਗ, ਗੌੜੀ, ਧਨਾਸਰੀ, ਤਿਲੰਗ, ਮਾਰੂ, ਵਡਹੰਸ, ਸੋਰਠ, ਮਲਾਰ, ਬਸੰਤ, ਕਾਨੜਾ। ਵਾਹਿਗੁਰੂ ਜੀ। ਕਾਰ ਵਿਹਾਰ। ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੀ ਬਾਲ ਉਮਰੇ ਬਾਰੇ ਸਿੱਖ ਇਤਿਹਾਸ ਵਿੱਚ ਜ਼ਿਆਦਾ ਕੁਝ ਨਹੀਂ ਲਿਖਿਆ ਮਿਲਦਾ। ਸਿਰਫ ਦੋ ਤਿੰਨ ਸਾਖੀਆਂ ਦਾ ਜ਼ਿਕਰ ਆਉਂਦਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਮੌਲਵੀ ਤੇ ਪੰਡਤਾਂ ਕੋਲੋਂ ਪੜ੍ਹਨ ਤੋਂ ਵਿਹਲ ਮਿਲਦੇ ਹੀ ਆਪ ਖੇਤ ਬੰਨੇ ਦੀ ਰਾਖੀ ਤੇ ਮੱਝਾਂ ਚਾਰਨ ਪਾਲੀਆਂ ਦੇ ਨਾਲ ਜਾਂਦੇ ਸੀ। ਪਿਤਾ ਜੀ ਦਾ ਕਿੱਤਾ ਮੁਲਾਜ਼ਮਤ ਦਾ ਹੋਣ ਕਰਕੇ ਜਿਉਂ-ਜਿਉਂ ਆਪ ਵੱਡੇ ਹੋਏ, ਆਪ ਨੇ ਖੇਤੀ ਦੇ ਕੰਮਾਂ ਦੀ ਨਿਗਰਾਨੀ ਆਦਿ ਦਾ ਕੰਮ ਵੀ ਆਪਣੇ ਸਿਰ ਲੈ ਲਿਆ ਸੀ। ਉਹਨਾਂ ਸਮਿਆਂ ਵਿੱਚ ਆਮ ਲੋਕਾਂ ਵਾਸਤੇ ਜੀਵਿਕਾ ਦੇ ਚਾਰ ਕਿੱਤੇ ਹੀ ਪ੍ਰਮੁੱਖ ਮੰਨੇ ਚਲੇ ਆ ਰਹੇ ਸਨ। ਇੱਕ ਤਾਂ ਖੇਤੀ ਤੇ ਦੁਕਾਨ, ਵਪਾਰ ਤੇ ਨੌਕਰੀ। ਸਤਿਗੁਰੂ ਜੀ ਦੀ ਸ਼ਾਦੀ 18 ਸਾਲ ਦੀ ਉਮਰ ਵਿੱਚ, ਇਸ ਲਈ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਸ ਉਮਰੇ ਜਾਂ ਇਸ ਤੋਂ ਪਹਿਲਾਂ ਥੋੜ੍ਹਾ ਪਹਿਲਾਂ ਆਪ ਜੀ ਨੇ ਦੁਕਾਨ ਦਾ ਕੰਮ ਵੀ ਸ਼ੁਰੂ ਕੀਤਾ ਸੀ। ਖੇਤੀ ਦੀ ਨਿਗਰਾਨੀ ਵੀ ਨਾਲ ਹੀ ਹੁੰਦੀ ਗਈ। ਦੁਕਾਨ ਦੇ ਇਸ ਤਜਰਬੇ ਕਾਰਨ ਹੀ ਆਪ ਜੀ ਨੂੰ ਸੁਲਤਾਨਪੁਰ ਦੇ ਨਵਾਬ ਦੌਲਤ ਖਾਨ ਦੇ ਮੋਦੀਖਾਨੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਸੀ। ਉਹਨਾਂ ਸਮਿਆਂ ਵਿੱਚ ਪੈਸਾ ਥੋੜ੍ਹਾ ਹੋਣ ਕਰਕੇ ਜ਼ਿਮੀਂਦਾਰ ਲੋਕ ਜ਼ਮੀਨ ਦਾ ਮਾਮਲਾ ਫਸਲ ਵਿੱਚ ਦਿਆ ਕਰਦੇ ਸਨ। ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਦਾ ਬਹੁਤਾ ਹਿੱਸਾ ਫਸਲ ਵਿੱਚ ਮਿਲਦਾ ਸੀ। ਮੋਦੀ ਤਨਖਾਹਾਂ ਦੇ ਰੂਪ ਵਿੱਚ ਵੰਡ ਕੇ ਬਾਕੀ ਦੀ ਵੇਚ ਕੇ ਪੈਸੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤੇ ਜਾਂਦੇ ਸੀ। ਇਹ ਸਾਰਾ ਕੰਮ ਬਹੁਤ ਜ਼ਿੰਮੇਵਾਰੀ ਦਾ ਹੁੰਦਾ ਸੀ। ਬਹੁਤ ਤਜਰਬੇਕਾਰ, ਇਮਾਨਦਾਰ, ਲਿਆਕਤ, ਗੰਭੀਰਤਾ ਆਦਿਕ ਗੁਣਾਂ ਦੀ ਪਰਖ ਪ੍ਰਤੀਤ ਤੋਂ ਬਾਅਦ ਹੀ ਮੋਦੀ ਦਾ ਅਹੁਦਾ ਮਿਲਦਾ ਸੀ। ਪਰ ਦੁਨੀਆਂਦਾਰਾਂ ਦੇ ਵਿਹਾਰ ਕਾਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਹਾਰ ਕਾਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ।
ਇਸ ਫਰਕ ਨੂੰ ਸਮਝਾਉਣ ਲਈ ਕੁਝ ਗੱਲਾਂ ਧਿਆਨ ਦੇਣਾ ਜ਼ਰੂਰੀ ਸੀ। ਕੀਰਤਨ ਨਾਲ ਪਿਆਰ। ਭਾਈ ਮਰਦਾਨੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਂਝ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਮਰਦਾਨਾ ਰਾਗ ਵਿੱਚ ਪ੍ਰਤੀਭੀਨ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਰਤੇ ਰਾਗਾਂ ਵਿੱਚੋਂ ਸਭ ਤੋਂ ਵੱਧ ਗਿਣਤੀ ਉਹਨਾਂ ਰਾਗਾਂ ਦੀ ਹੈ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਦਿਨ ਪਹਿਰ ਦਿਨ ਚੜ੍ਹੇ ਤੱਕ ਗਾਏ ਜਾਂਦੇ ਹਨ। ਜਿਵੇਂ ਆਸਾ ਦੀ ਵਾਰ, ਭੈਰੋ ਪ੍ਰਭਾਤੀ, ਸੂਹੀ, ਬਿਲਾਵਲ, ਰਾਮਕਲੀ, ਤੁਖਾਰੀ, ਗੁਜਰੀ। ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਆਦਿ ਤੋਂ ਵਿਹਲੇ ਹੋ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਪਹਿਰ ਦਿਨ ਚੜ੍ਹੇ ਤੱਕ ਕੀਰਤਨ ਰਾਹੀਂ ਅਕਾਲ ਪੁਰਖ ਦੀ ਯਾਦ ਵਿੱਚ ਜੁੜੇ ਰਹਿੰਦੇ ਸਨ। ਇਸ ਤੋਂ ਬਾਅਦ ਚੌਥੇ ਪਹਿਰ ਨੂੰ ਗਾਏ ਜਾਣ ਵਾਲੇ ਰਾਗ ਸ੍ਰੀ, ਗੌੜੀ, ਧਨਾਸਰੀ, ਤਿਲੰਗ, ਮਾਰੂ ਤੇ ਰਾਤ ਵੇਲੇ ਵਡਹੰਸ, ਸੋਰਠ, ਮਲਾਰ, ਬਸੰਤ, ਕਾਨੜਾ। ਦੁਪਹਿਰ ਵੇਲੇ ਸਿਰਫ ਇੱਕ ਹੀ ਰਾਗ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਿਆ ਹੈ, ਸਾਰੰਗ। ਇੱਥੋਂ ਇਹੀ ਅਨੁਮਾਨ ਲੱਗਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕੀਰਤਨ ਨਾਲ ਬਹੁਤ ਪਿਆਰ ਸੀ। ਇਸ ਲਈ ਨਿੱਤ ਦੇ ਕਾਰ ਵਿਹਾਰ ਤੋਂ ਵਿਹਲੇ ਹੋ ਕੇ ਸਾਰਾ ਦਿਨ ਉਹਨਾਂ ਦੀ ਰੂਹ ਦੀ ਖੁਰਾਕ ਕੀਰਤਨ ਹੀ ਬਣਦਾ ਸੀ। ਆਪਾਂ ਸ਼ਾਇਦ ਇਹ ਅੰਦਾਜ਼ਾ ਨਾ ਲਾ ਸਕੀਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਸ ਨਿੱਤ ਦੀ ਕਾਰ ਵਿਹਾਰ ਦਾ ਤਲਵੰਡੀ ਵਾਸੀਆਂ 'ਤੇ ਕੀ ਅਸਰ ਪੈ ਰਿਹਾ ਸੀ। ਇੱਕ ਪਾਸੇ ਨੀਵੀਂ ਜਾਤ ਦਾ ਗਰੀਬ ਮਰਦਾਨਾ ਤੇ ਦੂਜੇ ਪਾਸੇ ਉੱਚੀ ਕੁਲ ਦੇ ਖੱਤਰੀ, ਭੂਮੀਕਾਰ ਤੇ ਪਟਵਾਰੀ ਬਾਬਾ ਮਹਿਤਾ ਕਾਲੂ ਦੇ ਪੁੱਤਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਦੋਵੇਂ ਇੱਕੋ ਪੱਧਰ 'ਤੇ ਮਿਲ ਕੇ ਪਿਆਰ ਨਾਲ ਰੋਜ਼ਾਨਾ ਕੀਰਤਨ ਰਾਹੀਂ ਉਸ ਅਕਾਲ ਦੇ ਯਾਦ ਵਿੱਚ ਜੁੜੇ ਰਹਿੰਦੇ ਸੀ। ਇਸ ਦਾ ਅਸਰ ਤਲਵੰਡੀ ਵਾਸੀਆਂ 'ਤੇ ਪੈਣੋਂ ਰਹਿ ਨਹੀਂ ਸਕਦਾ ਸੀ। ਇਸ ਲਈ ਆਪ ਮੁਹਾਰੇ ਹੀ ਸਾਂਝੀਵਾਲ ਬਣਨ ਲੱਗ ਪਏ ਸਨ। ਪਰ ਇਤਿਹਾਸ ਵਿੱਚ ਸਿਰਫ ਰਾਏ ਬੁਲਾਰ ਦੀ ਸ਼ਰਧਾ ਦਾ ਹੀ ਜ਼ਿਕਰ ਕੀਤਾ ਹੈ। ਵਾਹਿਗੁਰੂ ਜੀ। ਰਮਤੇ ਸਾਧਾਂ ਸੰਤਾਂ ਨਾਲ ਮੇਲ। ਕਾਬਲ ਵੱਲੋਂ ਆਉਂਦੇ ਪਠਾਨਾਂ ਦੇ ਹਮਲਿਆਂ ਤੋਂ ਲਾਂਭੇ ਤਲਵੰਡੀ ਚੂਹੜਕਾਣੇ ਦੀ ਬਾਰ ਵਿੱਚ ਆ ਕੇ ਅਨੇਕਾਂ ਰਮਤੇ ਸਾਧ ਟਿਕ ਜਾਂਦੇ ਸਨ। ਇਕੱਲੇ ਦੁਕੱਲੇ ਵੀ ਤੇ ਟੋਲਿਆਂ ਵਿੱਚ ਵੀ। ਆਪਣੇ ਫਸਲ ਬੰਨੇ ਉੱਤੇ ਜਾਣ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਛੋਟੀ ਉਮਰੇ ਵਿੱਚ ਉਹਨਾਂ ਨਾਲ ਵਾਹ ਪੈਣ ਲੱਗ ਗਿਆ ਸੀ। ਛੋਟੀ ਉਮਰੇ ਹੀ ਸਤਿਗੁਰੂ ਜੀ ਨੇ ਭੇਖੀ ਸਾਧਾਂ ਦੇ ਪਾਜ ਉਖੇੜਨੇ ਸ਼ੁਰੂ ਕੀਤੇ। ਭੋਲੇ ਭਾਲੇ ਲੋਕਾਂ ਨੂੰ ਵੀ ਸੱਚ ਝੂਠ ਵਿੱਚ ਫਰਕ ਦਿਸਣ ਲੱਗ ਗਿਆ ਸੀ। ਬਹੁਤ ਸਾਧ ਸੰਤ ਆਪ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਆਪ ਜੀ ਦੇ ਹਮ ਖਿਆਲੀ ਬਣ ਗਏ ਸਨ। ਕੀਰਤਨ ਵਾਲੇ ਸਤਸੰਗਤ ਵਿੱਚ ਰਮਤੇ ਸਾਧ ਵੀ ਆਉਣ ਲੱਗ ਪਏ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤਾ ਸਮਾਂ ਹਰ ਰੋਜ਼ ਵਿਚਾਰ ਚਰਚਾ ਵਿੱਚ ਜਾਣ ਲੱਗਿਆ। ਕੀਰਤਨ ਵੱਲ ਬਹੁਤੀ ਰੁਚੀ ਦੇਖ ਕੇ ਤੇ ਸਾਧਾਂ ਸੰਤਾਂ ਨਾਲ ਸਾਂਝ ਹੋਣ ਕਰਕੇ ਹੀ ਲੋਕ ਕਹਿਣ ਲੱਗ ਗਏ ਸਨ ਕਿ ਬਾਬਾ ਮਹਿਤਾ ਕਾਲੂ ਜੀ ਦੇ ਪੁੱਤਰ ਨੇ ਸਾਧਾਂ ਸੰਤਾਂ ਨਾਲ ਰਲ ਜਾਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਨੇਕਾਂ ਵਾਰ ਹੀ ਲੋੜਵੰਦ ਲੋਕਾਂ ਦੀ ਸਹਾਇਤਾ ਕਰ ਲੈਂਦੇ ਸਨ। ਆਪ ਜੀ ਦੇ ਪਿਤਾ ਜੀ ਵੀ ਕਈ ਵਾਰ ਆਪ ਜੀ ਨੂੰ ਇੰਨੀ ਖੁੱਲ੍ਹਦਿਲੀ ਤੋਂ ਵਰਜਦੇ ਸਨ।
ਭਾਰਤ ਦੇ ਲੋਕਾਂ 'ਤੇ ਬਿਪਤਾ। 11ਵੀਂ ਸਦੀ ਵਿੱਚ ਮਹਿਮੂਦ ਗਜ਼ਨਵੀ ਨੇ ਪੰਜਾਬ ਅਤੇ ਪੰਜਾਬ ਦੇ ਰਸਤੇ ਭਾਰਤ ਦੇ ਹੋਰ ਹਿੱਸਿਆਂ 'ਤੇ ਬਹੁਤ ਹਮਲੇ ਕੀਤੇ। ਇਹਨਾਂ ਹਮਲਿਆਂ ਨੇ ਦੇਸ਼ ਦੇ ਰਾਜਿਆਂ ਦਾ ਲੱਕ ਤੋੜ ਦਿੱਤਾ ਸੀ। ਮਹਿਮੂਦ ਗਜ਼ਨਵੀ ਤੋਂ ਪਿੱਛੋਂ ਭਾਰਤ ਉੱਤੇ ਮੁਸਲਮਾਨਾਂ ਲਈ ਹਮਲੇ ਕਰਨ ਦੇ ਰਾਹ ਖੁੱਲ੍ਹ ਗਏ। ਦੋ ਸਦੀਆਂ ਵਿੱਚ ਹੀ ਦੇਸ਼ ਦੇ ਰਾਜਿਆਂ ਦੀ ਤਾਕਤ ਖ਼ਤਮ ਹੋ ਗਈ ਸੀ। ਪ੍ਰਿਥਵੀ ਰਾਜ ਵਰਗਿਆਂ ਰਾਜਿਆਂ ਦਾ ਘਾਣ ਕਰ ਦਿੱਤਾ ਤੇ 13ਵੀਂ ਸਦੀ ਦੇ ਸ਼ੁਰੂ ਵਿੱਚ ਮੁਸਲਮ ਰਾਜ ਪੱਕੇ ਪੈਰਾਂ ਉੱਤੇ ਕਾਇਮ ਹੋ ਗਿਆ। ਸੰਨ 1206 ਤੋਂ ਲੈ ਕੇ 1526 ਤੱਕ ਪਠਾਣਾਂ ਦੇ ਪੰਜ ਖਾਨਦਾਨ ਨੇ ਇੱਥੇ ਰਾਜ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 1468 ਈਸਵੀ। ਗੁਰੂ ਨਾਨਕ ਦੇਵ ਜੀ ਦਾ ਜਨਮ 1469 ਈਸਵੀ, 1469 ਈਸਵੀ ਨੂੰ ਹੋਇਆ ਸੀ। ਉਦੋਂ ਅਖੀਰਲੇ ਲੋਧੀ ਖਾਨਦਾਨ ਦਾ ਪਹਿਲਾ ਬਾਦਸ਼ਾਹ ਬਹਿਲੋਲ ਲੋਧੀ ਦਿੱਲੀ ਦੇ ਤਖ਼ਤ ਉੱਤੇ ਬੈਠਾ ਹੋਇਆ ਸੀ। ਭਾਰਤ ਵਿੱਚ ਪੈਰ ਟਿਕਾਉਂਦਿਆਂ ਹੀ ਮੁਸਲਮਾਨਾਂ ਬਾਦਸ਼ਾਹਾਂ ਨੇ ਪਹਿਲਾ ਕੰਮ ਇਹ ਕੀਤਾ ਕਿ ਤਕਰੀਬਨ ਸਾਰੀ ਉਪਜਾਊ ਜ਼ਮੀਨ ਵੱਡੇ-ਵੱਡੇ ਮੁਸਲਮਾਨਾਂ ਨੂੰ ਜਗੀਰਾਂ ਦੇ ਤੌਰ 'ਤੇ ਦੇ ਦਿੱਤੀ ਸੀ। ਇਸੇ ਤਰ੍ਹਾਂ ਕਈ-ਕਈ ਪਿੰਡ ਉਹਨਾਂ ਦੇ ਹਵਾਲੇ ਕਰ ਦਿੱਤੇ ਸਨ। ਉੱਥੇ ਕਈ ਜਗੀਰਦਾਰ ਜ਼ਾਲਮ ਵੀ ਸਨ। ਕਾਜ਼ੀ ਆਪਣੇ ਹਿਸਾਬ ਨਾਲ ਫਤਵੇ ਲਿਖਦੇ। ਜਥੇਬੰਦ ਜਰਵਾਣਿਆਂ ਦਾ ਟਾਕਰਾ ਕਰਨ ਦੀ ਹਿੰਮਤ ਰਣ ਭੂਮੀ ਵਿੱਚ ਤਾਂ ਘਟ ਗਈ ਸੀ, ਪਰ ਹਿੰਦੂ ਜਨਤਾ ਨੇ ਆਪਣੇ ਲਈ ਭਾਈਚਾਰਾ ਨਿਯਮ ਲਈ ਕਈ ਨਵੇਂ ਬਣਾ ਲਏ ਸਨ ਨਿਯਮ। ਮੁਸਲਮਾਨਾਂ ਨਾਲ ਭਾਈਚਾਰਕ ਨਾ ਮਿਲਵਰਤਨ ਨੂੰ ਇੰਨੀ ਸਿਖਰ ਤੱਕ ਪਹੁੰਚਾ ਦਿੱਤਾ ਸੀ ਕਿ ਮਗਰੋਂ ਇਹ ਸਧਾਰਨ ਆਤਮਿਕ ਜੀਵਨ ਲਈ ਭੈੜਾ ਰੋਗ ਬਣ ਗਿਆ ਸੀ। ਬੇਟੀਆਂ ਦੇ ਛੋਟੀ ਉਮਰੇ ਵਿਆਹ, ਸਤੀ ਦੀ ਰਸਮ, ਧੀਆਂ ਨੂੰ ਜੰਮਦਿਆਂ ਮਾਰ ਦੇਣਾ, ਇਹ ਸਭ ਉਸ ਸਮੇਂ ਆਮ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਜਿਉਂ-ਜਿਉਂ ਵੱਡੇ ਹੋ ਰਹੇ ਸੀ, ਸਮਾਜ ਦੀ ਨਿੱਘਰਦੀ ਦਸ਼ਾ ਨੂੰ ਦੇਖ ਕੇ ਸਮਝ ਰਹੇ ਸੀ। ਸਤਿਗੁਰੂ ਜੀ ਕਈ-ਕਈ ਘੰਟੇ ਇਸ ਭਿਆਨਕ ਦਸ਼ਾ ਬਾਰੇ ਸੋਚਦੇ ਰਹਿੰਦੇ। ਇਸ ਗੰਭੀਰਤਾ ਤੇ ਉਦਾਸੀ ਨੂੰ ਦੇਖ ਕੇ ਉਹ ਕਈ ਲੋਕ ਕਹਿਣ ਲੱਗ ਗਏ ਕਿ ਨਾਨਕ ਨੇ ਫ਼ਕੀਰ ਹੋ ਜਾਣਾ, ਸੁਲਤਾਨਪੁਰ ਨੂੰ ਜਾਣਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਧੂ ਸੰਤਾਂ ਨਾਲ ਮੇਲ-ਜੋਲ ਤੇ ਲੋੜਵੰਦਾਂ ਦੀ ਸਹਾਇਤਾ ਲਈ ਖੁੱਲ੍ਹਦਿਲੀ ਵਰਤਣਾ, ਇਹਨਾਂ ਗੱਲਾਂ 'ਤੇ ਬਾਬਾ ਮਹਿਤਾ ਕਾਲੂ ਜੀ ਨਾਰਾਜ਼ ਹੋਣ ਲੱਗੇ। ਇਹ ਖ਼ਬਰ ਬੀਬੀ ਨਾਨਕੀ ਜੀ ਤੇ ਜੈ ਰਾਮ ਜੀ ਕੋਲੇ ਵੀ ਪਹੁੰਚ ਗਈ। ਭਾਈ ਜੈ ਰਾਮ ਜੀ ਦਾ ਸੁਲਤਾਨਪੁਰ ਦੇ ਨਵਾਬ ਦੌਲਤ ਖਾਂ ਨਾਲ ਬਹੁਤ ਅਸਰ ਰਸੂਖ ਸੀ। ਇਸ ਲਈ ਭਾਈ ਜੈ ਰਾਮ ਜੀ ਨੇ ਸਤਿਗੁਰੂ ਜੀ ਨੂੰ ਉੱਥੇ ਮੋਦੀ ਲਗਵਾ ਦਿੱਤਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੁਲਤਾਨਪੁਰ ਸੱਦ ਲਿਆ। ਇਸ ਵੇਲੇ ਤੱਕ ਸਤਿਗੁਰੂ ਜੀ ਦੀ ਉਮਰ 35 ਸਾਲ ਦੇ ਕਰੀਬ ਸੀ। ਅਕਤੂਬਰ 1504 ਈਸਵੀ ਵਿੱਚ ਸੁਲਤਾਨਪੁਰ ਜਾਣ ਦੀ ਤਿਆਰੀ ਕੀਤੀ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਨੇ ਰਾਏ ਭੋਏ ਦੀ ਤਲਵੰਡੀ ਤੋਂ ਤੁਰਨ ਲੱਗਿਆਂ ਨੇ ਭਾਈ ਮਰਦਾਨੇ ਜੀ ਨੂੰ ਵੀ ਆਪਣੇ ਨਾਲ ਲੈ ਲਿਆ। ਮਰਦਾਨਾ ਜੀ ਵੀ ਸਤਿਗੁਰੂ ਜੀ ਬੈਰਾਗ ਬਗੈਰ ਰਹਿ ਨਹੀਂ ਸਕਦੇ ਸੀ।
17-18 ਸਾਲਾਂ ਤੋਂ ਇਕੱਠੇ ਰਹਿ ਰਹੇ ਸੀ। ਗੁਰੂ ਸਾਹਿਬ ਜੀ ਨੇ ਪਰਿਵਾਰ ਆਪਣੇ ਮਾਤਾ ਪਿਤਾ ਜੀ ਕੋਲ ਹੀ ਛੱਡ ਦਿੱਤਾ। ਨਵੰਬਰ ਤੋਂ ਆਪ ਜੀ ਨੇ ਮੋਦੀਖਾਨੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਆਪ ਸਵੇਰੇ ਉੱਠ ਕੇ ਤਲਵੰਡੀ ਵਿਖੇ ਰੋਜ਼ ਦਿਨ ਚੜ੍ਹੇ ਤੱਕ ਕੀਰਤਨ ਕਰਦੇ, ਉਸੇ ਤਰ੍ਹਾਂ ਹੀ ਆਪ ਜੀ ਸੁਲਤਾਨਪੁਰ ਜਾ ਕੇ ਵੀ ਅਕਾਲ ਪੁਰਖ ਦੀ ਯਾਦ ਵਿੱਚ ਜੁੜੇ ਰਹਿੰਦੇ ਸਨ। ਵੇਈ ਨਦੀ ਸੁਲਤਾਨਪੁਰ ਦੇ ਕੋਲੇ ਦੀ ਵਗਦੀ ਸੀ। ਸੁਲਤਾਨਪੁਰ ਤੋਂ ਅੱਗੇ ਜਾ ਕੇ ਸਤਲੁਜ ਵਿੱਚ ਹਰੀਕੇ ਪੱਤਣ ਤੋਂ 10 ਕੁ ਮੀਲ ਦੂਰ ਉੱਪਰਲੇ ਪਾਸੇ ਮਿਲ ਜਾਂਦੀ ਸੀ। ਗੁਰੂ ਸਾਹਿਬ ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਕਾਲੀ ਵੇਈ ਵਿੱਚ ਇਸ਼ਨਾਨ ਕਰਦੇ ਅਤੇ ਭਾਈ ਮਰਦਾਨੇ ਨਾਲ ਰਲ ਕੇ ਕੀਰਤਨ ਵਿੱਚ ਜੁੜ ਜਾਂਦੇ, ਉਸ ਅਕਾਲ ਪੁਰਖ ਦੀ ਉਸਤਤ ਵਿੱਚ ਜੁੜ ਜਾਂਦੇ। ਸਤਿਗੁਰੂ ਜੀ ਦੇ ਇੱਥੇ ਵੀ ਕਈ ਸੰਗੀ ਬਣ ਗਏ ਸਨ। ਕੀਰਤਨ ਵਿੱਚ ਦਿਨੋਂ ਦਿਨ ਰੌਣਕ ਵੱਧਦੀ ਗਈ। ਸੁਲਤਾਨਪੁਰ ਵਿੱਚ ਕੀਰਤਨ ਦੀ ਬਰਕਤ ਨਾਲ ਪਿੰਡ ਮੈਲਸੀਆਂ ਦੇ ਭਾਈ ਭਾਗੀਰਥ ਨੇ ਦੁਰਗਾ ਦੀ ਪੂਜਾ ਛੱਡ ਕੇ ਸਿੱਖ ਧਰਮ ਗ੍ਰਹਿਣ ਕਰ ਲਿਆ ਸੀ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਿੱਖਾਂ ਵਿੱਚੋਂ ਇਹ ਪਹਿਲੇ ਸਿੱਖ ਹੋਏ ਹਨ। ਮੋਦੀ ਦਾ ਕੰਮ। ਜਿਸ ਕਿਸੇ ਦਾ ਵੀ ਕਚਹਿਰੀਆਂ ਦਾ ਜਾਂ ਮਾਲ ਮਹਿਕਮੇ ਵਾਲਿਆਂ ਨਾਲ ਵਾਹ ਪਿਆ ਹੋਊ, ਜਾਣਦੇ ਹੋਵੋਗੇ। ਇਹਨਾਂ ਜਗ੍ਹਾ 'ਤੇ ਰਿਸ਼ਵਤ ਆਦਿਕ ਦਾ ਬਹੁਤ ਜ਼ੋਰ ਹੁੰਦਾ ਹੀ ਹੈ। ਇਸ ਲਈ ਇਮਾਨਦਾਰ ਆਦਮੀ ਨੂੰ ਇੱਥੇ ਬਹੁਤ ਵਿਰੋਧੀਆਂ ਦਾ ਸਾਹਮਣਾ ਕਰਨਾ ਪੈਂਦਾ। ਰਿਸ਼ਵਤ ਦੇਣ ਦਿਵਾਣ ਵਾਲਿਆਂ ਨੂੰ ਵੀ ਇਮਾਨਦਾਰ ਮੁਲਾਜ਼ਮ ਪਸੰਦ ਨਹੀਂ ਆਉਂਦਾ, ਪਰ ਆਮ ਜਨਤਾ ਨੂੰ ਇਮਾਨਦਾਰ ਵਿਅਕਤੀ ਬਹੁਤ ਪਿਆਰਾ ਲੱਗਦਾ। ਇਸ ਲਈ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੋਦੀ ਦੇ ਕੰਮ ਨੂੰ ਬਹੁਤ ਪਸੰਦ ਕਰਦੇ ਸਨ। ਤਲਵੰਡੀ ਵਾਂਗ ਸਤਿਗੁਰੂ ਜੀ ਇੱਥੇ ਆਪਣੀ ਕਮਾਈ ਵਿੱਚੋਂ ਖੁੱਲ੍ਹਦਿਲੀ ਨਾਲ ਗਰੀਬਾਂ ਤੇ ਲੋੜਵੰਦਾਂ ਦੀ ਸਹਾਇਤਾ ਕਰਦੇ ਸੀ। ਸੁਲਤਾਨਪੁਰ ਵਿੱਚ ਕੁਝ ਸਮਾਂ ਸਤਿਗੁਰੂ ਜੀ ਨੇ ਰੋਟੀ ਦਾ ਪ੍ਰਬੰਧ ਆਪਣੀ ਭੈਣ ਦੇ ਘਰ ਹੀ ਰੱਖਿਆ। ਫਿਰ ਇਸ ਤੋਂ ਬਾਅਦ ਆਪ ਜੀ ਨੇ ਆਪਣੇ ਪਰਿਵਾਰ ਨੂੰ ਤਲਵੰਡੀ ਤੋਂ ਬੁਲਾ ਲਿਆ। ਸਤਸੰਗਤ ਦੇ ਵਧਣ ਨਾਲ ਕਈ ਸਤਸੰਗੀਆਂ ਨੂੰ, ਦੂਰੋਂ ਤੇ ਨੇੜਿਓਂ ਆਏ ਲੋੜਵੰਦਾਂ ਨੂੰ ਪ੍ਰਸ਼ਾਦ ਛਕਾਉਣਾ, ਪ੍ਰਸ਼ਾਦਾ ਛਕਾਉਣਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਿੱਤ ਦੇ ਕਾਰ ਵਿਹਾਰ ਵਿੱਚ ਆਉਂਦਾ ਸੀ। ਇਸ ਲਈ ਮਾਤਾ ਸੁਲੱਖਣੀ ਜੀ ਤੇ ਆਪਣੇ ਦੋਵੇਂ ਪੁੱਤਰਾਂ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਨੂੰ ਆਪਣੇ ਕੋਲੇ ਬੁਲਾ ਲਿਆ ਸੀ, ਪਰ ਸਤਿਗੁਰੂ ਜੀ ਦੇ ਮਾਤਾ ਪਿਤਾ ਰਾਏ ਭੋਏ ਦੀ ਤਲਵੰਡੀ ਵਿਖੇ ਹੀ ਰਹੇ। ਵਾਹਿਗੁਰੂ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਥੋੜ੍ਹੇ ਜਿਹੇ ਮਹੀਨਿਆਂ ਵਿੱਚ ਹੀ ਖੁੱਲ੍ਹਦਿਲੀ ਤੇ ਲੋੜਵੰਦਾਂ ਦੀ ਮਦਦ ਕਰਨ ਨਾਲ ਚਾਰ ਚੁਫੇਰੇ ਆਪ ਜੀ ਦੀ ਸ਼ੋਭਾ ਹੋਣ ਲੱਗੀ। ਨਵਾਬ ਦੌਲਤ ਖਾਨ ਦੇ ਰਿਸ਼ਵਤਖੋਰ ਕਰਮਚਾਰੀਆਂ ਨੇ ਸਤਿਗੁਰੂ ਜੀ ਦੀ ਸ਼ਿਕਾਇਤ ਨਵਾਬ ਕੋਲੇ ਕਰ ਦਿੱਤੀ ਕਿ ਆਪ ਜੀ ਤਾਂ ਮੋਦੀਖਾਨਾ ਲੁਟਾਈ ਜਾ ਰਹੇ ਹਨ। ਪਰ ਨਵਾਬ ਸਤਿਗੁਰੂ ਜੀ ਦੇ ਸੱਚੇ ਸੁੱਚੇ ਜੀਵਨ 'ਤੇ ਯਕੀਨ ਕਰਦਾ ਸੀ। ਜਦੋਂ ਸਾਲ ਮਗਰੋਂ ਮੋਦੀਖਾਨੇ ਦਾ ਹਿਸਾਬ ਕਿਤਾਬ ਹੋਇਆ ਤਾਂ ਲੇਖਾ ਜੋਖਾ ਸਹੀ ਹੋਣ 'ਤੇ ਨਵਾਬ ਨੂੰ ਪੂਰੀ ਤਸੱਲੀ ਹੋ ਗਈ। ਪਰ ਦੂਜੇ ਸਾਲ ਨਹੀਂ ਚੁਗਲਖੋਰ ਚੁਗਲੀਆਂ ਕਰਨ ਤੋਂ ਨਹੀਂ ਹਟੇ, ਪਰ ਲੇਖਾ ਜੋਖਾ ਹਮੇਸ਼ਾ ਬਰਾਬਰ ਹੁੰਦਾ ਸੀ। ਇਸ ਲਈ ਹੁਣ ਨਵਾਬ ਦਾ ਦਿਲ ਪਸੀਜ ਚੁੱਕਾ ਸੀ, ਪਰ ਫਿਰ ਵੀ ਨਵਾਬ ਨੂੰ ਇਉਂ ਜਾਪਦਾ ਰਹਿੰਦਾ ਸੀ ਕਿ ਗੁਰੂ ਨਾਨਕ ਦੇਵ ਜੀ ਦਾ ਮਨ ਦੁਨੀਆਂਦਾਰੀ ਦੇ ਕੰਮਾਂ ਵਿੱਚ ਘੱਟ ਲੱਗਦਾ ਸੀ।
ਇਸ ਤਰ੍ਹਾਂ 2.5-3 ਕੁ ਸਾਲ ਸਤਿਗੁਰੂ ਜੀ ਮੋਦੀਖਾਨੇ ਵਿੱਚ ਕੰਮ ਕਰਦਿਆਂ ਲੰਘ ਗਏ। ਵੇਈਂ ਨਦੀ। ਸਿੱਖ ਇਤਿਹਾਸ ਵਿੱਚ ਵੇਈਂ ਨਦੀ ਵਾਲੀ ਸਾਖੀ ਬਹੁਤ ਮਸ਼ਹੂਰ ਹੈ। ਅਗਸਤ ਮਹੀਨੇ ਵਿੱਚ ਵਰਖਾ ਰੁੱਤ ਹਾਲੇ ਮੁੱਕੀ ਨਹੀਂ ਸੀ। ਇਤਿਹਾਸਕਾਰਾਂ ਅਨੁਸਾਰ ਸਤਿਗੁਰੂ ਜੀ ਰੋਜ਼ ਵਾਂਗ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਲਈ, ਨਾਲੇ ਸੰਗੀ ਵੀ ਸਨ। ਸਤਿਗੁਰੂ ਜੀ ਨਦੀ ਵਿੱਚ ਇਸ਼ਨਾਨ ਕਰਨ ਗਏ, ਮੁੜ ਬਾਹਰ ਨਾ ਨਿਕਲੇ, ਨਾ ਗਿਆ ਆਇਆ ਨਾ ਗਿਆ। ਆ ਕੇ ਬੀਬੀ ਨਾਨਕੀ ਜੀ ਨਾਲ ਆਇਆਂ ਨੇ ਬੀਬੀ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਨੂੰ ਦੱਸਿਆ ਕਿ ਬੀਬੀ ਨਾਨਕੀ ਜੀ ਤੋਂ ਬਗੈਰ ਸਭ ਨੇ ਕਿਹਾ ਕਿ ਆਪ ਜੀ ਡੁੱਬ ਗਏ ਹਨ। ਆਪ ਜੀ ਸੁਲਤਾਨਪੁਰ ਬਾਹਰ ਕਬਰਿਸਤਾਨ ਵਿੱਚ ਡੇਰਾ ਲਾ ਲਿਆ। ਪਲਾਂ ਵਿੱਚ ਹੀ ਸੁਲਤਾਨਪੁਰ ਦੀ ਜਨਤਾ ਸਮੇਤ ਨਵਾਬ ਦੌਲਤ ਖਾਂ ਪਹੁੰਚ ਗਏ, ਪਰ ਹੁਣ ਆਪ ਜੀ ਨੇ ਮੋਦੀਖਾਨੇ ਵਿੱਚ ਬੈਠਣ ਤੋਂ ਇਨਕਾਰ ਕਰ ਦਿੱਤਾ। ਸਤਿਗੁਰੂ ਜੀ ਨੇ ਵਾਪਸ ਆ ਕੇ ਪਹਿਲੀ ਗੱਲ ਇਹ ਕੀਤੀ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ। ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਹਿੰਦੂ ਮੁਸਲਮਾਨ ਵਾਲੇ ਵਿਤਕਰੇ ਛੱਡੋ, ਸਾਰੀ ਖਲਕਤ ਵਿੱਚ ਵੇਖੋ ਮਾਲਕ ਨੂੰ। ਨਵਾਬ ਦੌਲਤ ਖਾਨ ਦੇ ਸਰੇ ਸੁਲਤਾਨਪੁਰ ਵਾਸੀਆਂ ਨੂੰ ਸਤਿਗੁਰੂ ਜੀ ਨੇ ਦੱਸਿਆ ਕਿ ਅਸੀਂ ਦੂਰ ਦੁਰਾਡੇ ਦੇਸ਼ਾਂ ਵਿੱਚ ਚੱਕਰ ਲਾ ਕੇ ਧਰਮ ਜਾਤਾਂ ਵਾਲੀ ਵਿੱਥ ਦੂਰ ਕਰਨ ਦੇ ਯਤਨ ਕਰਦੇ ਹਨ, ਤਾਂ ਕਿ ਸਾਰੀ ਲੋਕਾਈ ਉਸ ਅਕਾਲ ਪੁਰਖ ਨੂੰ ਉਸ ਦੀ ਰਚੀ ਹੋਈ ਦੁਨੀਆ ਦੇ ਕਣ-ਕਣ ਵਿੱਚ ਦੇਖ ਸਕਣ ਤੇ ਜਗਤ ਵਿੱਚ ਹਮੇਸ਼ਾ ਲਈ ਠੰਡ ਸ਼ਾਂਤੀ ਵਰਤੀ ਰਹੇ। ਸੱਚੀ ਨਮਾਜ਼। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਜਦੋਂ ਕਾਜ਼ੀ ਨੇ ਸੁਣਿਆ ਤਾਂ ਕਾਜ਼ੀ ਆਪ ਜੀ ਨੂੰ ਕਹਿਣ ਲੱਗਾ ਕਿ ਅਸੀਂ ਨਮਾਜ਼ ਪੜ੍ਹਨ ਜਾ ਰਹੇ ਹਾਂ, ਜੇ ਤੁਹਾਨੂੰ ਹਿੰਦੂ ਮੁਸਲਮਾਨਾਂ ਸਭਨਾਂ ਵਿੱਚ ਇੱਕੋ ਰੱਬ ਦਿਸਦਾ ਤਾਂ ਆਓ ਸਾਡੇ ਨਾਲ ਨਮਾਜ਼ ਪੜ੍ਹੋ। ਸਤਿਗੁਰੂ ਜੀ ਨਵਾਬ ਦੇ ਕਾਜ਼ੀ ਨਾਲ ਤੁਰ ਪਏ। ਕਾਜ਼ੀ ਮਸਜਿਦ ਵਿੱਚ ਜਾ ਕੇ ਸਾਰੇ ਮੁਸਲਮਾਨਾਂ ਦੇ ਅੱਗੇ ਖਲੋ ਕੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ। ਸਤਿਗੁਰੂ ਜੀ ਵੀ ਪਾਸ ਹੀ ਖੜ੍ਹੇ ਸਨ। ਸਤਿਗੁਰੂ ਜੀ ਨੇ ਜਦੋਂ ਨਮਾਜ਼ ਪੜ੍ਹਦੇ ਕਾਜ਼ੀ ਵੱਲ ਤੱਕਿਆ ਤਾਂ ਆਪ ਹੀ ਹੱਸ ਪਏ। ਸਾਫ਼ ਦਿਸ ਰਿਹਾ ਸੀ ਕਿ ਕਾਜ਼ੀ ਦੀ ਸਿਰਫ਼ ਜੀਭ ਹੀ ਰਵਾਂ ਰਵੀਂ ਕੁਰਾਨ ਦੀਆਂ ਆਇਤਾਂ ਪੜ੍ਹੀ ਜਾ ਰਹੀ ਸੀ, ਪਰ ਮਨ ਉੱਥੇ ਹਾਜ਼ਰ ਨਹੀਂ ਸੀ। ਕਾਜ਼ੀ ਕਿਵੇਂ ਸਹਾਰ ਸਕਦਾ ਸੀ ਇਹ ਹਾਸਾ? ਕਾਜ਼ੀ ਨੇ ਨਮਾਜ਼ ਖ਼ਤਮ ਹੁੰਦੇ ਸਾਰ ਹੀ ਉੱਥੇ ਨਵਾਬ ਨੂੰ ਦੱਸ ਦਿੱਤਾ। ਨਵਾਬ ਨੇ ਖ਼ੁਦ ਵੀ ਇਹ ਸਭ ਅੱਖੀਂ ਵੇਖਿਆ ਸੀ। ਨਵਾਬ ਵੱਲੋਂ ਇਹ ਹਾਸੇ ਦਾ ਕਾਰਨ ਪੁੱਛਿਆ ਤੇ ਸਤਿਗੁਰੂ ਜੀ ਨੇ ਉੱਤਰ ਦਿੱਤਾ ਕਿ ਕਾਜ਼ੀ ਸੱਚੀ ਨਮਾਜ਼ ਨਹੀਂ ਪੜ੍ਹ ਰਹੇ ਸੀ। ਕਾਜ਼ੀ ਜੀ ਆਪ ਹੀ ਸੱਚ ਦੱਸ ਦੇਣਾ। ਇਹਨਾਂ ਦਾ ਚਿਹਰਾ ਦੱਸ ਰਿਹਾ ਸੀ ਕਿ ਨਮਾਜ਼ ਪੜ੍ਹਨ ਵੇਲੇ ਕਾਜ਼ੀ ਦੀ ਜੀਹਵਾ ਨਮਾਜ਼ ਪੜ੍ਹ ਰਹੀ ਸੀ, ਮਨ ਇਹਨਾਂ ਦਾ ਆਪਣੇ ਘਰ ਦੇ ਕੰਮਾਂ ਵੱਲ ਸੀ। ਕਾਜ਼ੀ ਇਹ ਸੁਣ ਕੇ ਬਹੁਤ ਸ਼ਰਮਿੰਦਾ ਹੋਇਆ ਤੇ ਕਹਿਣ ਲੱਗਿਆ, ਨਵਾਬ ਸਾਹਿਬ ਨੇ ਤਾਂ ਨਮਾਜ਼ ਪੜ੍ਹੀ ਹੈ ਤੇ ਗੁਰੂ ਜੀ ਨੇ ਕਿਹਾ ਹੈ ਕਿ ਨਵਾਬ ਸਾਹਿਬ ਜੀ ਦਾ ਮਨ ਵੀ ਆਪਣੇ ਰਾਜ-ਪਾਟ ਦੇ ਕੰਮਾਂ ਵਿੱਚ ਹੀ ਸੀ। ਸਤਿਗੁਰੂ ਜੀ ਦੀਆਂ ਇਹਨਾਂ ਗੱਲਾਂ ਸੁਣ ਕੇ ਨਵਾਬ ਦੌਲਤ ਖਾਨ ਆਪ ਜੀ ਦਾ ਮੁਰੀਦ ਹੋ ਗਿਆ। ਕਹਿਣ ਲੱਗਾ, ਦੱਸੋ ਸੱਚੀ ਨਮਾਜ਼ ਕਿਵੇਂ ਪੜ੍ਹੀ ਜਾਵੇ? ਸਤਿਗੁਰੂ ਜੀ ਨੇ ਉੱਤਰ ਦਿੱਤਾ ਕਿ ਅੱਲ੍ਹਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣਾ ਮਨ ਉਹਨਾਂ ਦੇ ਚਰਨਾਂ ਵਿੱਚ ਟਿਕਾ ਦਿਓ। ਦਿਖਾਵੇ ਦੀ ਨਮਾਜ਼ ਦਾ ਕੋਈ ਫਾਇਦਾ ਨਹੀਂ, ਸਿਰਫ਼ ਸੱਚੀ ਨਮਾਜ਼ ਪੜ੍ਹੋ, ਸੰਸਾਰ ਦੇ ਜ਼ਰਰੇ-ਜ਼ਰਰੇ ਵਿੱਚ ਉਸ ਅੱਲ੍ਹਾ ਨੂੰ ਮਹਿਸੂਸ ਕਰੋ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਵਾਹਿਗੁਰੂ ਜੀ।